ਮੇਰੇ ਇੱਕ ਮਰੀਜ਼, ਕਰੀਬ ਤੀਹ ਸਾਲ ਦੀ ਉਮਰ ਹੋਏਗੀ, ਹਮ, ਉਹਨਾਂ ਦੀ ਸ਼ੂਗਰ ਕਾਫੀ ਜ਼ਿਆਦਾ ਕੰਟਰੋਲ ਤੋਂ ਬਾਹਰ ਸੀ। ਮੇਰੇ ਕੋਲ ਆਪਣੇ ਮਦਰ ਦੇ ਨਾਲ ਆਏ ਸੀ, ਲੇਕਿਨ ਜਲਦੀ ਅਸੀਂ ਟ੍ਰੀਟਮੈਂਟ ਕੀਤੀ। ਕਰੀਬ ਇੱਕ ਮਹੀਨੇ ਵਿੱਚ ਸ਼ੂਗਰ ਉਹਨਾਂ ਦੀ ਬਹੁਤ ਅੱਛੇ ਕੰਟਰੋਲ ਵਿੱਚ ਆ ਗਈ। ਡਾਕਟਰ ਇਸ ਚੀਜ਼ 'ਚ ਬੜਾ ਖੁਸ਼ੀ ਮਹਿਸੂਸ ਕਰਦੇ ਹਾਂ ਅਸੀਂ ਲੋਕ। ਅਸੀਂ ਮੈਂ ਖੁਸ਼ ਸੀ ਔਰ ਮੈਂ ਕਿਹਾ, ਜੀ ਬਹੁਤ ਅੱਛਾ, ਤੁਸੀਂ ਬੜਾ ਅੱਛਾ ਕੀਤਾ ਪਰਹੇਜ਼। ਤੋ ਉਸ ਪੇਸ਼ੈਂਟ ਦੇ ਮਦਰ, ਜਦੋਂ ਇਹ ਸ਼ੂਗਰ ਕੰਟਰੋਲ 'ਚ ਆ ਗਈ ਮਹੀਨੇ ਬਾਅਦ, ਤੇ ਉਹਨਾਂ ਨੇ ਆਪਣੇ ਬੇਟੇ ਨੂੰ ਬਾਹਰ ਭੇਜ ਕੇ ਤੇ ਮੈਨੂੰ ਕਹਿੰਦੇ ਨੇ ਕਿ ਡਾਕਟਰ ਸਾਹਿਬ, ਹੱਥ ਜੋੜ ਕੇ ਤੁਹਾਨੂੰ ਇੱਕ ਬੇਨਤੀ ਕਰਨੀ ਹੈ। ਮੈਂ ਕਿਹਾ, ਹਾਂਜੀ ਦੱਸੋ। ਕਿ ਤੁਸੀਂ ਦੋ ਗੋਲੀਆਂ ਦੇ ਰਹੇ ਹੋ ਸ਼ੂਗਰ ਦੀਆਂ, ਘਟਾ ਕੇ ਇੱਕ ਕਰ ਦਿਓ। ਤੋ ਮੈਂ ਚੁੱਪ ਜਿਹਾ ਹੋ ਗਿਆ, ਹੱਕਾ ਬੱਕਾ ਹੋ ਗਿਆ। ਮੈਂ ਕਿਹਾ ਕਿ ਤੁਸੀਂ ਇਹਦੀ ਬਜਾਏ ਤੁਸੀਂ ਮੇਰੇ ਕੋਲੋਂ ਇਹ ਮੰਗਦੇ ਕਿ ਡਾਕਟਰ ਸਾਹਿਬ, ਮੇਰੇ ਬੱਚੇ ਨੂੰ ਲੰਬੀ ਉਮਰ ਮਿਲੇ, ਚੰਗੀ ਉਮਰ ਮਿਲੇ, ਤੁਹਾਡੇ ਕੋਲ ਜੋ ਵੀ ਸਾਇੰਸ ਦੀ ਸਮਝ ਹੈਗੀ ਹੈ ਉਹਦੇ ਮੁਤਾਬਕ ਇਲਾਜ ਕਰਕੇ ਤੇ ਐਸਾ ਹੋਏ ਕਿ ਮੇਰੇ ਬੇਟੇ ਨੂੰ ਲੰਬੀ ਉਮਰ ਔਰ ਚੰਗੀ ਉਮਰ ਮਿਲੇ, ਤੋ ਤੁਸੀਂ ਇਹ ਕਿਉਂ ਨਹੀਂ ਮੰਗਿਆ? ਕਿ ਨਹੀਂ ਡਾਕਟਰ ਸਾਹਿਬ, ਉਹਦੀ ਉਮਰ ਅਜੇ ਬੜੀ ਛੋਟੀ ਹੈ। ਮੈਂ ਮੁਸਕਰਾ ਵੀ ਪਿਆ, ਚੁੱਪ ਹੋ ਗਿਆ, ਮੈਂ ਜਵਾਬ ਨਹੀਂ ਦਿੱਤਾ। ਪਰ ਦੋ ਭ੍ਰਾਂਤੀਆਂ ਜਿਹੜੀਆਂ ਮੈਨੂੰ ਸਮਝ ਚ ਆਈਆਂ, ਔਰ ਮੈਂ ਚਾਹਾਂਗਾ ਕਿ ਮੇਰੇ ਜੋ ਸ- ਅਹ ਸੁਣਨ ਵਾਲੇ ਨੇ ਉਹ ਕਮੈਂਟ ਵਿੱਚ ਮੈਨੂੰ ਦੱਸਣ ਕਿ ਇਹਨਾਂ ਦੇ ਦਿਮਾਗ ਵਿੱਚ ਕੀ ਸੀ, ਇਹਨਾਂ ਦੇ ਮਾਈਂਡ ਵਿੱਚ ਕੀ ਸੀ, ਕੀ ਚੀਜ਼ ਤੰਗ ਕਰ ਰਹੀ ਸੀ। ਲੇਕਿਨ ਜੋ ਮੈਨੂੰ ਸਮਝ ਲੱਗੀ ਕਿ ਇਹ ਸੋਚ ਹੈ ਕਿ ਬਿਮਾਰੀ ਉਨੀ ਮਾੜੀ ਨਹੀਂ ਹੈ, ਬਿਮਾਰੀ ਦੀ ਜਿਹੜੀ ਗੋਲੀਆਂ ਨੇ, ਜਿਹੜਾ ਇਲਾਜ ਹੈ, ਉਹ ਜ਼ਿਆਦਾ ਮਾੜਾ ਹੈ। ਪਹਿਲੀ ਉਹਨਾਂ ਦੀ ਸੋਚ ਇਹ ਸੀ। ਦੂਸਰੀ ਜਿਹੜੀ ਸ- ਔਰ ਇਸ ਸੋਚ ਦੇ ਕਰਕੇ ਅਕਸਰ ਲੋਕੀ ਸ਼ੂਗਰ ਹੋਣ ਤੋਂ ਬਾਅਦ ਕਈ ਕਈ ਸਾਲ ਤੱਕ ਆਪਣਾ ਇਲਾਜ ਸ਼ੁਰੂ ਨਹੀਂ ਕਰਦੇ ਔਰ ਸਰੀਰ ਜਿਹੜਾ ਹੈ ਵਧੀ ਹੋਈ ਸ਼ੂਗਰ ਦੇ ਵਿੱਚ ਟਾਈਮ ਲੰਘਾਉਂਦਾ ਵੈ, ਔਰ ਉਹਦੇ ਤੋਂ ਹੋਣ ਵਾਲਾ ਜਿਹੜਾ ਡੈਮੇਜ ਹੈ, ਜਿਹੜਾ ਨੁਕਸਾਨ ਹੈ ਸਰੀਰ ਦੇ ਵੱਖ-ਵੱਖ ਅੰਗਾਂ ਦੇ ਉੱਪਰ, ਉਹ ਨੁਕਸਾਨ ਵਾਪਸ ਨਹੀਂ ਮੋੜਿਆ ਜਾ ਸਕਦਾ। ਦੂਸਰਾ ਜਿਹੜਾ ਵੈ, ਜੋ ਮੈਂ ਸਮਝਿਆ ਇਹਨਾਂ ਦੀ ਗੱਲ ਤੋਂ, ਕਿ ਇਹ ਲੋਕਾਂ ਦਾ ਖਿਆਲ ਹੈ ਕਿ ਘੱਟ ਉਮਰ ਵਾਲੇ ਜਿਹੜੇ ਸ਼ੂਗਰ ਦੇ ਮਰੀਜ਼ ਨੇ, ਉਹਨਾਂ ਨੂੰ ਇਲਾਜ ਦੀ ਲੋੜ ਘੱਟ ਹੈ ਔਰ ਜਿਨ੍ਹਾਂ ਦੀ ਉਮਰ ਜ਼ਿਆਦਾ ਹੈ, ਉਹਨਾਂ ਨੂੰ ਇਲਾਜ ਜ਼ਿਆਦਾ ਕਰਨਾ ਚਾਹੀਦਾ ਹੈ। ਜਦ ਕਿ ਤੁਸੀਂ ਹੈਰਾਨ ਹੋਵੋਗੇ ਕਿ ਮੈਡੀਕਲ ਸਾਇੰਸ ਇਸ ਤੋਂ ਉਲਟ ਸੋਚਦੀ ਹੈ। ਤੁਹਾਨੂੰ ਮੈਂ ਸਮਝਾਣਾ ਇਹਦੀ ਗੱਲ ਕਿ ਮੰਨ ਲਓ ਇਹੀ ਬੱਚਾ ਸੀ ਜਿਹੜਾ ਤੀਹ ਸਾਲ ਦਾ ਸੀ ਔਰ ਇਹਨਾਂ ਨੇ ਮੈਂ ਮੈਂ ਸਮਝਦਾ ਵਾਂ ਕਿ ਮੇਰੀ ਜ਼ਿੰਮੇਵਾਰੀ ਹੈ ਕਿ ਇਸ ਬੱਚੇ ਨੂੰ ਘੱਟੋ ਘੱਟ ਅੱਸੀ ਸਾਲ ਦੀ ਉਮਰ ਤੱਕ ਪਹੁੰਚਾਉਣਾ ਤਾਂ ਮੇਰੀ ਜ਼ਿੰਮੇਵਾਰੀ ਹੈ, ਮੈਂ ਹੋਵਾਂ ਜਾਂ ਨਾ ਹੋਵਾਂ, ਲੇਕਿਨ ਉਹ ਬੱਚਾ ਜਿਹੜਾ ਵਾ ਅੱਸੀ ਸਾਲ ਦੀ ਉਮਰ ਤੱਕ ਤੇ ਘੱਟੋ ਘੱਟ ਪਹੁੰਚੇ ਔਰ ਚੰਗਾ ਪਹੁੰਚੇ, ਉਹਦੇ ਹੱਥ ਪੈਰ ਠੀਕ ਸਲਾਮਤ ਹੋਣ, ਹਾਰਟ ਦੀ ਬਿਮਾਰੀ ਨਾ ਹੋਵੇ, ਗੁਰਦੇ ਖਰਾਬ ਨਾ ਹੋਏ ਹੋਣ, ਅੱਖਾਂ ਖਰਾਬ ਨਾ ਹੋਈਆਂ ਹੋਣ। ਤੋ ਹੁਣ ਇਸ ਬੱਚੇ ਵਾਸਤੇ ਮੇਰੀ ਜ਼ਿੰਮੇਵਾਰੀ ਅਗਲੇ ਪੰਜਾਹ ਸਾਲ ਦੀ ਹੋ ਜਾਂਦੀ ਔਰ ਉਹ ਪੰਜਾਹ ਸਾਲ ਦੀ ਜ਼ਿੰਮੇਵਾਰੀ ਜਿਹੜੀ ਹੈ, ਉਹ ਥੋੜੀ ਮਿਹਨਤ ਨਾਲ ਨਹੀਂ ਹੋ ਸਕਦੀ ਪੂਰੀ, ਉਹਦੇ ਵਾਸਤੇ ਮਿਹਨਤ ਜ਼ਿਆਦਾ ਚਾਹੀਦੀ ਹੈ। ਮੁਕਾਬਲੇ ਇਹਦੇ ਮੇਰੇ ਕੋਲ ਕੋਈ ਐਸੇ ਮਰੀਜ਼ ਜਿਨ੍ਹਾਂ ਦੀ ਉਮਰ ਸਮਝੋ ਕਿ ਸੱਤਰ ਸਾਲ ਦੀ ਹੈ, ਮੇਰੇ ਕੋਲ ਆਏ ਨੇ, ਤੇ ਉਹਨਾਂ ਵਾਸਤੇ ਤੇ ਮੇਰੀ ਜ਼ਿੰਮੇਵਾਰੀ ਸਿਰਫ ਦਸ ਸਾਲ ਦੀ ਹੈ ਔਰ ਇਹ ਦਸ ਸਾਲ ਦੀ ਜ਼ਿੰਮੇਵਾਰੀ ਪੂਰੀ ਕਰਨਾ ਮੇਰੇ ਲਈ ਕੋਈ ਜ਼ਿਆਦਾ ਮੁਸ਼ਕਲ ਨਹੀਂ ਹੈ। ਤੋ ਮੈਡੀਕਲ ਸਾਇੰਸ ਵੱਲੋਂ ਵੀ ਇਹ ਹਦਾਇਤਾਂ ਨੇ ਕਿ ਜ਼ਿਆਦਾ ਉਮਰ ਵਾਲੇ ਜਿਹੜੇ ਮਰੀਜ਼ ਨੇ, ਉਹਨਾਂ ਵਿੱਚ ਸਗੋਂ ਅਸੀਂ ਇਲਾਜ ਜਿਹੜਾ ਵੈ ਉਹਨਾਂ ਟਾਈਟ ਕੰਟਰੋਲ ਵਾਲਾ ਨਹੀਂ ਕਰੀਦਾ। ਸੋਚਣ ਦੀ ਗੱਲ ਹੈ। ਤੋ ਇਹ ਮੇਰਾ ਇੱਕ ਤਰੀਕਾ ਸੀ ਤੁਹਾਨੂੰ ਬਿਮਾਰੀ ਬਾਰੇ ਸਮਝਾਉਣ ਦਾ। ਨਮਸਕਾਰ।